ਭਾਵੇਂ ਨਾਜ਼ੁਕ ਦਿਲ ਦੇ ਹਾਂ, ਫਿਰ ਵੀ ਸਮੁੰਦਰਾਂ ਨਾਲ ਲੜਦੇ ਰਹੇ। ਭਾਵੇਂ ਜਾਬਰ ਹੈ ਜ਼ਮਾਨਾ, ਫਿਰ ਵੀ ਜਾਬਰਾਂ ਅੱਗੇ ਅੜਦੇ ਰਹੇ। Nawanshahr police ਨੇ ਕੱਲ੍ਹ ਇੱਕ ਵੱਡੀ ਮੱਛਲੀ ਨੂੰ ਨਕੇਲ ਪਾਈ ਹੈ। ਭਾਵੇਂ ਲੋਕ ਕਹਿੰਦੇ ਪਹਿਲਾਂ ਛੋਟੀਆਂ ਛੋਟੀਆਂ ਮੱਛਲੀਆਂ ਫੜਦੇ ਰਹੇ, ਛੋਟੀਆਂ ਛੋਟੀਆਂ ਮੱਛਲੀਆਂ ਫੜਦੇ ਰਹੇ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਨਸ਼ੇ ਦਾ ਪ੍ਰਕੋਪ ਕਿੰਨਾ ਹੈ। ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ ਵਿੱਚ ਨੌਜਵਾਨ ਕੁਝ ਗੋਲੀਆਂ, ਕੈਪਸੂਲ, ਸ਼ੀਸ਼ੀਆਂ ਨੂੰ ਪੀਂਦੇ ਸੀਗੇ। ਉਹ ਨੌਜਵਾਨ ਜਿਹੜੇ ਭਟਕ ਚੁੱਕੇ ਸੀਗੇ ਰਾਹ ਤੋਂ, ਜਿਹੜੇ ਗੁੰਮਰਾਹ ਹੋ ਚੁੱਕੇ ਸੀਗੇ, ਉਹ ਗੋਲੀਆਂ ਸ਼ੀਸ਼ਿਆਂ ਦੀ ਵਰਤੋਂ ਕਰਦੇ ਸੀ ਨਸ਼ੇ ਲਈ ਤੇ ਸਰਕਾਰਾਂ ਵੱਲੋਂ ਉਹਨਾਂ ਗੋਲੀਆਂ ਸ਼ੀਸ਼ੀਆਂ ਤੇ ਬੈਨ ਲਗਾ ਦਿੱਤਾ ਗਿਆ ਸੀ। ਲੇਕਿਨ ਹੁਣ ਕੁਝ ਕੁ ਸਮੇਂ ਤੋਂ ਪ੍ਰੈਗਾਬਲਿਨ ਨਾਮ ਦੀ ਇੱਕ ਜਿਹੜੀ ਗੋਲੀ ਹੈ ਉਹ ਹੋਂਦ ਵਿੱਚ ਆਈ ਆ, ਜਿਹਨੂੰ ਗੁੰਮਰਾਹ ਹੋਏ ਨੌਜਵਾਨ, ਭਟਕੇ ਹੋਏ ਨੌਜਵਾਨ ਨਸ਼ੇ ਲਈ ਵਰਤਦੇ ਆ, ਮਿਸਯੂਜ਼ ਕਰਦੇ ਆ। ਤੇ ਇਹ ਗੋਲੀ ਜਿਹੜੀ ਆ, ਇਸ ਤੇ ਡੀਸੀ ਸਾਹਿਬ ਵੱਲੋਂ ਪਾਬੰਦੀ ਵੀ ਲਗਾਈ ਗਈ ਸੀਗੀ ਤੇ ਜੇਕਰ ਕਿਹਾ ਗਿਆ ਸੀਗਾ ਕੋਈ ਇਸ ਮੈਡੀਸਨ ਨੂੰ ਵੇਚਦਾ ਹੈ ਤਾਂ ਪਹਿਲਾਂ ਤਾਂ ਉਸ ਕੋਲ ਸੇਲ ਪਰਚੇਜ਼ ਦਾ ਰਿਕਾਰਡ ਹੋਣਾ ਚਾਹੀਦਾ, ਜੇ ਨਹੀਂ ਹੋਊਗਾ ਤਾਂ ਉਹ 'ਤੇ ਇੱਕ ਸੌ ਅਠਾਸੀ ਦੀ ਕਾਰਵਾਈ ਬਣਦੀ ਹੈ। ਹੁਣ ਵੱਡੀ ਮੱਛਲੀ ਦੀ ਵੀ ਮੈਂ ਗੱਲ ਕੀਤੀ ਹੈ, ਕਿਉਂਕਿ ਅਸੀਂ ਆਏ ਦਿਨ ਸੁਣਦੇ ਹਾਂ ਕਿ ਜੀ ਫਲਾਨੀ ਜਗ੍ਹਾ ਤੋਂ ਦਸ ਪੱਤੇ ਫੜ ਲਏ, ਪੰਜ ਪੱਤੇ ਫੜ ਲਏ, ਪੰਦਰਾਂ ਪੱਤੇ ਫੜ ਲਏ। ਮਤਲਬ police ਪ੍ਰਸ਼ਾਸਨ ਆਪਣੇ ਵੱਲੋਂ ਜੀ ਜਾਨ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਵੱਡੀ ਮੱਛਲੀ ਕਦੋਂ ਫੜੀ ਜਾਏਗੀ, ਇਹ ਲੋਕਾਂ ਦਾ ਸਵਾਲ ਸੀ। ਤਾਂ ਕੱਲ੍ਹ Nawanshahr ਸਿਟੀ police ਨੂੰ ਐਸਐਚਓ ਮਹਿੰਦਰ ਸਿੰਘ ਹੁਣਾਂ ਦੀ ਅਗਵਾਈ ਹੇਠ ਇੱਕ ਵੱਡੀ ਕਾਮਯਾਬੀ ਮਿਲਦੀ ਆ। ਸਿਟੀ police ਦੇ ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਵੱਡੀ ਕਾਮਯਾਬੀ ਮਿਲਦੀ ਆ ਤੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਹੁਣਾਂ ਦੀ ਅਗਵਾਈ ਹੇਠ ਇਹ police ਪ੍ਰਸ਼ਾਸਨ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਕਾਮਯਾਬੀ ਕਿਵੇਂ ਮਿਲਦੀ ਹੈ ਜੀ? police ਨੂੰ ਇੱਕ ਸੂਚਨਾ ਮਿਲਦੀ ਹੈ, ਉਸ ਤੋਂ ਬਾਅਦ ਡਰੱਗ ਵਿਭਾਗ ਦੇ ਨਾਲ ਮਿਲ ਕੇ ਇੱਕ ਜੁਆਇੰਟਲੀ ਰੇਡ ਕੀਤੀ ਜਾਂਦੀ ਹੈ Nawanshahr ਦਾਣਾ ਮੰਡੀ ਵਿਖੇ pankaj medicos ਦੀ ਦੁਕਾਨ ਦੇ ਉੱਤੇ, ਜਿਨ੍ਹਾਂ ਉੱਤੇ ਹੁਣ ਐਫ ਆਈ ਆਰ ਵੀ ਕੱਟ ਗਈ ਹੈ। ਤੇ police ਵਿਭਾਗ ਅਤੇ ਡਰੱਗ ਵਿਭਾਗ ਦੇ ਕਹਿਣ ਅਨੁਸਾਰ ਉੱਥੋਂ ਦੋ ਹਜ਼ਾਰ ਦੋ ਸੌ ਚਾਲੀ ਪ੍ਰੈਗਾਬਲਿਨ ਦੇ ਪੱਤੇ ਮਿਲੇ, ਵਿਚ ਮੀਨਸ ਬਾਈ ਹਜ਼ਾਰ ਚਾਰ ਸੌ ਕੈਪਸੂਲ ਜਿਹੜਾ ਹੈ ਪ੍ਰੈਗਾਬਲਿਨ ਦਾ ਮਿਲਿਆ। ਔਰ ਲੋਕਾਂ ਵੱਲੋਂ ਸ਼ੱਕ ਜ਼ਾਹਰ ਕੀਤਾ ਜਾਂਦਾ ਹੈ ਕਿ ਇਹ ਗੋਲੀ ਜਿਹੜੀ ਹੈ ਨੌਜਵਾਨਾਂ ਵੱਲੋਂ ਮਿਸਯੂਜ਼ ਕੀਤੀ ਜਾਂਦੀ ਹੈ, ਨਸ਼ੇ ਲਈ ਵਰਤੋਂ ਜਾਂਦੀ ਹੈ। ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਇੱਕ ਗੋਲੀ ਨਹੀਂ, ਕਈ ਕਈ ਗੋਲੀਆਂ ਜਿਹੜੇ ਆ ਨੌਜਵਾਨ ਖਾ ਜਾਂਦੇ ਆ ਤਾਂ ਜੋ ਨਸ਼ੇ ਦੀ ਮਾਤਰਾ ਵੱਧ ਸਕੇ, ਉਹਨਾਂ ਦਾ ਥੋੜ੍ਹਾ ਸਿਰ ਝੂਮ ਸਕੇ। ਪਰ ਸਾਥੀਓ, police ਪ੍ਰਸ਼ਾਸਨ ਅਤੇ ਡਰੱਗ ਵਿਭਾਗ ਨੇ ਇਹ ਵੀ ਕਿਹਾ ਕਿ ਜਿਹੜਾ pankaj medicos ਵਾਲੇ ਆ, ਉਹਨਾਂ ਨੇ ਸੇਲ ਪਰਚੇਜ਼ ਦਾ ਕੋਈ ਵੀ ਇਸ ਮੈਡੀਸਨ ਨੂੰ ਲੈ ਕੇ ਡਾਟਾ ਜਿਹੜਾ ਉਹ ਸ਼ੋਅ ਨਹੀਂ ਕਰ ਪਾਏ। ਲੇਕਿਨ ਉੱਥੇ ਮੌਕੇ ਤੇ ਜਿਹੜੇ ਸਥਾਨਕ ਲੋਕ ਸੀਗੇ, ਜਿਹੜੇ ਆਲੇ ਦੁਆਲੇ ਦੇ ਲੋਕ ਸੀਗੇ, ਦਾਣਾ ਮੰਡੀ ਵਿਖੇ ਰਹਿੰਦੇ ਆ, ਉਹਨਾਂ ਨੇ ਸਾਡੀ ਟੀਮ ਨਾਲ ਆਫ ਕੈਮਰਾ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਪਿਛਲੇ ਕਾਫੀ ਸਮੇਂ ਤੋਂ ਅਸੀਂ ਪਰੇਸ਼ਾਨੀ ਨਾਲ ਜੂਝ ਰਹੇ ਸੀਗੇ ਔਰ ਪਿਛਲੇ ਕਾਫੀ ਸਮੇਂ ਤੋਂ ਅਣਪਛਾਤੇ ਰੰਗ ਬਰੰਗੇ, ਦੇਖਣ ਨੂੰ ਜਿਵੇਂ ਨਸ਼ੇੜੀ ਹੋਣ, ਇਹੋ ਜਿਹੇ ਲੋਕ ਮੋਟਰਸਾਈਕਲ ਪਿੱਛੇ ਖੜਾ ਕਰਕੇ ਇਸ ਏਰੀਏ, ਇਸ ਇਲਾਕੇ ਵਿੱਚ ਆਉਂਦੇ ਸੀ, ਜਿਹਦੇ ਕਰਕੇ ਉਹ ਕਾਫੀ ਪਰੇਸ਼ਾਨ ਸੀ ਤੇ police ਦੀ ਕਾਰਵਾਈ ਹੋਣ ਤੋਂ ਬਾਅਦ ਉਹਨਾਂ ਨੇ ਰਾਹਤ ਮਹਿਸੂਸ ਕੀਤੀ ਹੈ ਤੇ ਉਹਨਾਂ ਨੇ police ਦਾ ਧੰਨਵਾਦ ਵੀ ਕੀਤਾ। ਮਤਲਬ ਸਾਥੀਓ, ਵੱਡੀ ਗੱਲ ਇਹ ਹੈ ਕਿ ਆਪਾਂ ਆਪਣੀ ਜ਼ਿੰਮੇਵਾਰੀ ਤੋਂ ਕਿਵੇਂ ਭੱਜ ਸਕਦੇ ਹਾਂ, ਕਿਉਂਕਿ ਜੇਕਰ ਪੰਜਾਬ ਦੀਆਂ ਜੜ੍ਹਾਂ ਖੋਖਲੀਆਂ ਹੁੰਦੀਆਂ ਤਾਂ ਸਾਡੀਆਂ ਜੜ੍ਹਾਂ ਵੀ ਆਪਣੇ ਆਪ ਖੋਖਲੀਆਂ ਹੋ ਜਾਣੀਆਂ। ਹਾਲਾਂਕਿ ਇਸ ਪੂਰੇ ਮਾਮਲੇ ਉੱਤੇ ਜਦੋਂ ਸਾਡੇ ਨਾਲ ਇੱਕ ਸੀਨੀਅਰ ਜਰਨਲਿਸਟ ਨੇ ਦੁਕਾਨਦਾਰ ਤੋਂ ਪੁੱਛਿਆ ਉਹਨਾਂ ਦਾ ਕੀ ਕਹਿਣਾ, ਤਾਂ ਉਹਨਾਂ ਕਹਿਣਾ ਸੀਗਾ ਕਿ ਗੋਲੀਆਂ ਕਾਫੀਆਂ ਪੁਰਾਣੀਆਂ, ਜਿਹੜੇ ਪੱਤੇ ਆ ਪਹਿਲਾਂ ਦੇ ਪਏ ਹੋਏ ਆ, ਉਹ ਅਵੇਅਰ ਨਹੀਂ ਸੀਗੇ। ਲੇਕਿਨ ਸਵਾਲ ਇਹੀ ਉੱਠਦਾ ਕਿ ਜੋ ਡੀਸੀ ਸਾਹਿਬ ਦੇ ਹੁਕਮ ਹੈ ਇਹੀ ਹੈ ਕਿ ਜੇ ਤੁਸੀਂ ਇਹ ਗੋਲੀਆਂ ਵੇਚਦੇ ਆ, ਤੁਸੀਂ ਇਹ ਕੈਪਸੂਲ ਵੇਚਦੇ ਆ, ਤੁਹਾਡੇ ਕੋਲ ਸੇਲ ਪਰਚੇਜ਼ ਦਾ ਪੂਰਾ ਰਿਕਾਰਡ ਹੋਣਾ ਚਾਹੀਦਾ। ਉਹਨਾਂ ਕੋਲ ਸੇਲ ਪਰਚੇਜ਼ ਦਾ ਰਿਕਾਰਡ ਨਹੀਂ ਸੀਗਾ, ਤਾਂ ਡਰੱਗ ਵਿਭਾਗ ਅਤੇ police ਵਿਭਾਗ ਨੇ ਜਿਹੜੀ ਕਾਰਵਾਈ ਕੀਤੀ ਆ, ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ।
ਮੈਂ drug inspector ਮਨਪ੍ਰੀਤ ਸਿੰਘ, ਸ਼ਹੀਦ ਭਗਤ ਸਿੰਘ ਨਗਰ ਤੋਂ। ਅੱਜ ਮੈਂ ਹਾਈ ਕੋਰਟ ਅਟੈਂਡ ਕਰਨ ਗਿਆ ਹੋਇਆ ਸੀ ਅਤੇ ਉੱਥੋਂ ਮੈਨੂੰ ਡੀ ਐਸ ਪੀ ਸਾਹਿਬ ਦੀ ਕਾਲ ਆਈ ਹੈਗੀ ਹੈ ਕਿ ਨਵਾਂਸ਼ਹਿਰ ਦੇ ਵਿੱਚ ਅਸੀਂ ਕੋਈ ਸੀਜ਼ਰ ਕਰਨੀ ਹੈਗੀ ਹੈ। ਉਸ ਤੋਂ ਬਾਅਦ ਐਸ ਐਚ ਓ ਸਾਹਿਬ ਨੇ ਸਾਨੂੰ ਕੰਟੈਕਟ ਕੀਤਾ, ਮਹਿੰਦਰ ਸਿੰਘ ਜੀ ਨੇ, ਅਤੇ ਅਸੀਂ ਚੈੱਕ ਕਰਨ ਆਏ ਪੰਕਜ ਮੈਡੀਕਲ ਹਾਲ ਨਵਾਂਸ਼ਹਿਰ 'ਤੇ। ਇਹਨਾਂ ਦੇ ਕੋਲੋਂ ਬਾਈ ਸੌ ਚਾਲੀ ਪੱਤੇ ਪ੍ਰੀਗਾਬਾਲਿਨ ਤਿੰਨ ਸੌ ਐਮ ਜੀ ਦੇ ਅਸੀਂ ਰਿਕਵਰ ਕੀਤੇ ਆ।
ਦੁਕਾਨ ਦਾ ਨਾਮ ਕੀ ਹੈ ਸਰ?
ਹਾਂਜੀ, ਪੰ ਪੰਕਜ ਮੈਡੀਕਲ ਹਾਲ ਜੀ, ਪੰਕਜ ਮੈਡੀਕਲ ਹਾਲ ਆਏ ਸੀ ਅਸੀਂ ਜੀ।
ਦੁਕਾਨ ਦਾ ਕੀ ਨਾਮ ਆ ਜੀ?
ਬਾਈ ਸੌ ਚਾਲੀ ਪੱਤੇ ਪ੍ਰੀਗਾਬਾਲਿਨ ਤਿੰਨ ਸੌ ਐਮ ਜੀ ਦੇ ਅਸੀਂ ਰਿਕਵਰ ਕੀਤੇ ਹੈਗੇ ਆ। ਇਹਨਾਂ ਦੇ ਕੋਲ ਇਹਨਾਂ ਦਾ ਸੇਲ ਪਰਚੇਜ਼ ਦਾ ਕੋਈ ਰਿਕਾਰਡ ਨਹੀਂ ਸੀਗਾ ਅਤੇ ਅਸੀਂ ਫਾਰਮ ਸੋਲਾਂ 'ਤੇ ਸੀਜ਼ ਕਰਕੇ ਸਵੇਰੇ ਮਾਣਯੋਗ ਅਦਾਲਤ ਤੋਂ ਕਸਟਡੀ ਆਰਡਰ ਲੈ ਲਾਂਗੇ ਜੀ।
ਸਰ, ਇਹਦੇ ਇੱਕ ਸੌ ਅਠਾਸੀ ਦੇ ਡੀਸੀ ਸਾਹਿਬ ਨੇ ਤਾਂ ਇਹਦੇ ਸੇਲ ਤੇ ਬੈਨ ਲਾਇਆ, ਤੁਸੀਂ ਇੱਕ ਸੌ ਅਠਾਸੀ ਦੀ ਕੋਈ ਕਾਰਵਾਈ ਕਰ ਰਹੇ ਹੋ?
ਅਸੀਂ police ਨੂੰ ਇਸ ਇਸ ਰਿਗਾਰਡਿੰਗ ਜਿਹੜੀ ਇਤਲਾਹ ਦੇਵਾਂਗੇ, ਬਾਕੀ ਜੋ ਕਾਰਵਾਈ ਕਰੇਗੀ police ਕਰੇਗੀ ਜੀ।
ਅੱਛਾ ਜੀ, ਤੁਸੀਂ ਇੱਕ ਸੌ ਅਠਾਸੀ ਦੀ ਕਾਰਵਾਈ ਲਈ ਆਪਣੇ ਇਹਨਾਂ ਨੂੰ ਬਣਾ ਕੇ ਦੋਗੇ ਰਿਪੋਰਟ?
ਨਹੀਂ, ਅਸ ਇਹ ਐਕਚੁਅਲੀ ਇਹ ਹੋਲਸੇਲ ਫਰਮ ਹੈਗੀ ਆ, ਉਹਦੇ ਰਿਗਾਰਡਿੰਗ ਜੋ ਵੀ ਹੈਗਾ ਡਿਪਾਰਟਮੈਂਟ ਨਾਲ ਡਿਸਕਸ, ਹਾਇਰ ਅਥਾਰਟੀਜ਼ ਨੂੰ ਅਸੀਂ ਫਾਰਵਰਡ ਕਰ ਦਾਂਗੇ।
ਉੱਥੇ ਇੱਕ ਸੌ ਅਠਾਸੀ ਨਹੀਂ ਲੱਗਦੀ ਹੋਲਸੇਲ?
ਜਿਵੇਂ ਵੀ ਹਾਇਰ ਅਥਾਰਟੀਜ਼ ਜੋ ਵੀ ਡਾਇਰੈਕਟ ਕਰਨਗੇ, ਉਹੀ ਕਾਰਵਾਈ ਹੋਏਗੀ ਜੀ।
ਨਹੀਂ, ਉਹਦਾ ਇੱਕ ਸੌ ਰਿਟੇਲ ਤੇ ਹੋਲਸੇਲ 'ਚ ਫਰਕ ਆ ਇੱਕ ਸੌ ਅਠਾਸੀ ਲੱਗਣ ਦਾ?
ਇੱਕ ਸੌ ਚੁਤਾ ਜੋ ਰਿਟੇਲ ਦੇ ਵਿੱਚ ਹੈਗੀ ਪਰਚੀ ਦੀ ਲੋੜ ਹੁੰਦੀ ਆ, ਹੋਲਸੇਲ 'ਚ ਪਰਚੀ ਦੀ ਨਹੀਂ ਲੋੜ ਨਹੀਂ ਹੈਗੀ।
ਹਾਂ,
ਜੋ ਇੱਕ ਸੌ ਅਠਾਸੀ ਦੀ ਜੋ ਕਾਰਵਾਈ ਹੈਗੀ ਆ,
ਇਹਨਾਂ ਨੇ ਰਿਟੇਲ ਦੇ ਦੋ ਪੱਤੇ ਤਿੰਨ ਬੈਗ ਪੈਸੇ ਦੇ ਕੇ ਭੇਜ ਕੇ ਐਸ ਐਚ ਓ ਸਾਹਿਬ ਨੇ ਮੰਗਾਏ ਸੀ ਬੰਦਿਆਂ ਕੋਲ ਰਿਟੇਲ।
ਨਹੀਂ, ਉਹ ਉਹ ਐਸ ਐਚ ਓ ਸਾਹਿਬ ਦੱਸਣਗੇ ਇਹਦੇ ਬਾਰੇ ਜੀ।
ਅੱਛਾ ਸਰ,
ਹਾਂਜੀ, ਐਸ ਐਚ ਓ ਸਾਹਿਬ, ਕੀ ਹੈ ਤੁਹਾਡਾ ਉੱਤੇ ਕਹਿਣਾ ਤੁਸੀਂ ਪੱਤੇ ਮੰਗਾਏ ਸੀ ਕਹਿ ਕੇ, ਉਹ ਕਿਹਦੇ ਮਿਲੇ ਸੀ?
ਹੂੰ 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 ਹਾਂ ਬਿਲਕੁਲ, ਦੋ ਪੱਤੇ ਆ ਮਿਲੇ ਸੀ ਪ੍ਰੈਗਾ ਦੇ ਅਤੇ ਉਹਨੇ ਸਾਨੂੰ ਮੁੰਡੇ ਨੇ ਦੱਸਿਆ ਕਿ ਮੈਂ ਇੱਥੋਂ ਲੈ ਕੇ ਆਇਆ, ਇਹਨਾਂ ਨੇ ਹੀ ਮੈਨੂੰ ਭੇਜਿਆ ਸੀਗਾ।
ਹਾਂਜੀ, ਫਿਰ ਤਾਂ ਰਿਟੇਲ ਹੋ ਗਈ ਸਰ,
ਰਿਟੇਲ ਕਰਦਾ ਜੀ ਫਿਰ ਇਹ?
ਹਾਂ ਬਿਲਕੁਲ ਬਿਲਕੁਲ ਬਿਲਕੁਲ, ਆਪਾਂ ਕਾਰਵਾਈ ਕਰਾਂਗੇ ਜੀ ਜੋ ਬਣਦੀ ਆ।
ਫਿਰ ਤੁਸੀਂ ਇੱਕ ਸੌ ਅਠਾਸੀ ਦੀ ਕਾਰਵਾਈ ਕਰੋਗੇ?
ਬਿਲਕੁਲ ਜੀ, ਜੋ ਬਣਦਾ ਕਰਾਂਗੇ ਅਸੀਂ।
ਠੀਕ।
ਸਰ, ਪੱਤੇ ਕਿੰਨੇ ਕੁ ਪੁਰਾਣੇ ਆ ਜੀ ਕਿ ਐਕਸਪਾਇਰੀ ਡੇਟ ਕਦੋਂ ਤੱਕ?
ਨਹੀਂ, ਇਹ ਫਰੈਸ਼ ਹੀ ਹੈ ਜੀ, ਆਲਮੋਸਟ ਫਰੈਸ਼ ਹੀ ਹੈ ਜੀ।
ਫਰੈਸ਼ ਹੈ ਤੇ ਤੇ ਡੀਸੀ ਸਾਹਿਬ ਦੇ ਆਰਡਰ ਵੀ
ਮਈ ਵੀਹ ਸੌ ਚੌਵੀ ਦੀ ਜਿਹੜੀ ਮੈਨੂਫੈਕਚਰਿੰਗ ਹੈਗੀ ਹੈ ਅਤੇ ਐਕਸਪਾਇਰੀ ਜਿਹੜੀ ਹੈਗੀ ਹੈ ਅਪ੍ਰੈਲ ਛੱਬੀ ਦੀ।
ਫਰੈਸ਼ ਹੈ।
ਹਾਂਜੀ।
ਅੱਛਾ ਸਰ, ਕੱਲੇ ਅੰਦਰ ਪ੍ਰੈਗਾਲਾਈਨ ਮਿਲਿਆ ਕਿ, ਕਿਉਂਕਿ ਬਹੁਤ ਵੱਡੀ ਦੁਕਾਨ ਹੈ, ਕਿ ਹੋਰ ਕੋਈ ਚੀਜ਼?
ਅਸੀਂ ਦੋ ਤੋਂ ਢਾਈ ਘੰਟੇ ਦੀ ਸਰਚ ਕੀਤੀ ਹੈਗੀ ਆ। ਸਾਨੂੰ ਪ੍ਰੀਗਾਬਾਲਿਨ ਜਿਹੜੀ ਹੈਗੀ, ਜੋ ਮਿਸਯੂਜ਼ ਹੋ ਰਹੀ ਹੈ ਅੱਜ ਦੇ ਟਾਈਮ ਦੇ ਵਿੱਚ ਸੁਸਾਇਟੀ ਦੇ ਵਿੱਚ, ਉਹੀ ਰਿਕਵਰ ਹੋਈ ਹੈ ਅਤੇ ਅਸੀਂ ਉਹ ਜਿਹੜੀ ਹੈਗੀ ਉਹ ਸੀਜ਼ਰ ਪਾ ਲਈ।
ਸਰ, ਕੋਈ ਸੀਸੀਟੀਵੀ ਫੁਟੇਜ ਵੀ ਤੁਸੀਂ ਰਿਕਵਰ ਕੀਤੀ ਹੈ?
ਸੀਸੀਟੀਵੀ police ਲੈ ਲਏਗੀ ਜੇ ਲੋੜ ਹੋਏਗੀ ਤਾਂ ਇਹਨਾਂ ਨੂੰ।
ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ ਜੀ, thank you.
ਸਾਥੀਓ, ਤਸਵੀਰਾਂ ਰਾਹੀਂ ਤੁਸੀਂ ਦੇਖ ਪਾ ਰਹੇ ਹੋ ਕਿ ਤਿੰਨ ਕਾਰਟੂਨ, ਤਿੰਨ ਪੇਟੀਆਂ ਵਿੱਚ ਪ੍ਰੈਗਾਬਲਿਨ ਦੇ ਜਿਹੜੇ ਇਹਨਾਂ ਕੋ ਭੰਡਾਰ ਕੈਪਸੂਲਾਂ ਦਾ ਫੜਿਆ ਗਿਆ, ਦੁਕਾਨ ਦੇ ਅੰਦਰੋਂ ਬਰਾਮਦ ਕੀਤਾ ਗਿਆ, police ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਔਰ ਵੱਡੀ ਗੱਲ, ਜੇ ਤੁਸੀਂ ਗੂਗਲ ਤੇ ਸਰਚ ਕਰਦੇ ਹੋ ਤਾਂ ਉੱਤੇ ਲਿਖਿਆ ਆਂਦਾ ਕਿ ਜਿਹੜਾ ਇਹ ਕੈਪਸੂਲ ਹੈ, ਇੱਕ ਕੈਪਸੂਲ ਆ, ਉਹ ਨਰਵ ਦੀ ਕੋਈ ਪੇਨ ਹੁੰਦੀ ਹੈ ਉਹ ਤੋਂ ਰਿਲੀਫ ਦਿੰਦਾ ਤੇ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਤੋਂ ਬਿਨਾਂ ਨਹੀਂ ਲੈਣਾ, ਕਿਉਂਕਿ ਇਹਦਾ ਜੇਕਰ ਇਹਦਾ ਕੋਈ ਸਾਈਡ ਇਫੈਕਟ ਹੁੰਦਾ ਹੈ ਤੁਸੀਂ ਇਮੀਡੀਏਟਲੀ ਡਾਕਟਰ ਨੂੰ ਦੱਸਣਾ, ਕਿਉਂਕਿ ਨਰਵ ਸਿਸਟਮ ਨਾਲ ਜਿਹੜਾ ਕੈਪਸੂਲ ਹੈ ਜਿਹੜਾ ਨਰਵ ਸਿਸਟਮ ਤੇ ਜਾ ਕੇ ਕੰਮ ਕਰਦਾ ਔਰ ਸਾਡੀ ਪੂਰੀ ਬਾਡੀ ਜਿਹੜੀ ਆ ਉਹ ਨਰਵ ਸਿਸਟਮ ਨਾਲ ਚੱਲਦੀ ਆ। ਤਾਂ ਜੇਕਰ ਓਵਰਡੋਜ਼ ਹੋ ਜਾਂਦੀ ਆ ਤਾਂ ਕਈ ਵੇਲੇ ਨੌਜਵਾਨ ਆਪਣੀ ਜਾਨ ਵੀ ਗਵਾ ਦਿੰਦੇ ਆ। ਪਰ ਸੁਣਨ ਵਿੱਚ ਹੁਣ ਇਹ ਆ ਰਿਹਾ, ਦੱਸਿਆ ਜਾ ਰਿਹਾ, ਜਦ ਇੱਧਰ ਉੱਧਰ ਰਿਸਰਚ ਕਰਕੇ ਆਪਾਂ ਗੱਲਬਾਤ ਕਰਦੇ ਹਾਂ, ਹੋਰ ਕੈਮਿਸਟ ਭਾਈਚਾਰੇ ਦੇ ਵੀਰਾਂ ਨਾਲ ਗੱਲਬਾਤ ਕਰਦੇ ਹਾਂ, ਤਾਂ ਦੱਸਦੇ ਆ ਕਿ ਨੌਜਵਾਨ ਦਸ ਦਸ ਕੈਪਸੂਲ ਖਾ ਜਾਂਦੇ, ਮਤਲਬ ਤਿੰਨ ਸੌ ਐਮ ਜੀ ਦਾ ਇੱਕ ਕੈਪਸੂਲ ਹੁੰਦਾ, ਲੇਕਿਨ ਨੌਜਵਾਨ ਦਸ ਦਸ ਮਤਲਬ ਤਿੰਨ ਹਜ਼ਾਰ ਐਮ ਜੀ ਦਾ ਖਾ ਜਾਂਦੇ ਆ ਤਾਂ ਜੋ ਉਹਨਾਂ ਨੂੰ ਨਸ਼ਾ ਹੋ ਸਕੇ, ਕਿਉਂਕਿ ਕਹਿੰਦੇ ਕਿ ਇਹ ਜਿਹੜੀ ਗੋਲੀ ਆ, ਇਹ ਜਿਹੜਾ ਕੈਪਸੂਲ ਆ, ਜਿਹੜੀ ਸਲੀਪ ਆ ਉਹਨੂੰ ਇੰਪਰੂਵ ਕਰਦਾ। ਤਾਂ ਤੁਸੀਂ ਇਹ ਸਮਝੋ ਕਿ ਹਾਲਾਤ ਕਿੱਧਰ ਨੂੰ ਜਾ ਰਹੇ ਆ। ਤਾਂ ਇਹ ਬਹੁਤ ਮਾੜੀ ਗੱਲ ਹੈ ਔਰ ਨੌਜਵਾਨ ਜਿਹੜੇ ਇਹ ਕੈਪਸੂਲ ਖਾਂਦੇ ਆ ਉਹ ਬਿਲਕੁਲ ਗੁੰਮਰਾਹ ਹੋ ਜਾਂਦੇ ਆ, ਭਟਕ ਜਾਂਦੇ ਆ, ਉਹ ਦੁਬਾਰਾ ਦੀ ਮੁੱਖ ਧਾਰਾ ਨਾਲ ਜੁੜ ਸਕਣ। ਸਾਨੂੰ ਇਸ ਲਈ ਆਪਣੀ ਰਿਸਪੌਂਸਿਬਿਲਟੀ ਸਮਝਣੀ ਚਾਹੀਦੀ। ਇਹ ਨਹੀਂ ਕਿ ਜੇ ਪ੍ਰਸ਼ਾਸਨ ਨੇ ਕਿਸੇ ਮੈਡੀਸਨ ਤੇ ਪਾਬੰਦੀ ਲਾਤੀ, ਅਸੀਂ ਬਾਅਦ ਚ ਕਹੀਏ ਸਾਡੇ ਕੋਲ ਨਾ ਸੇਲ ਦਾ ਰਿਕਾਰਡ ਹੈ ਨਾ ਪਰਚੇਜ਼ ਦਾ ਰਿਕਾਰਡ ਹੈ। ਜੇਕਰ ਅਸੀਂ ਨਹੀਂ ਪ੍ਰੋਡਿਊਸ ਕਰ ਪਾਉਂਦੇ ਫਿਰ ਆਪਾਂ ਗਲਤ ਸਾਬਤ ਹੁੰਦੇ ਹਾਂ। ਇਸ ਕਰਕੇ ਨੌਜਵਾਨਾਂ ਨੂੰ ਸਿੱਧੇ ਰਾਹ ਤੇ ਲਾਉਣਾ ਬਹੁਤ ਜ਼ਰੂਰੀ ਹੈ ਜੇ ਅਸੀਂ ਪੰਜਾਬ ਨੂੰ ਬਚਾਉਣਾ। ਤੁਸੀਂ ਤਸਵੀਰਾਂ 'ਚ ਦੇਖ ਪਾ ਰਹੇ ਹੋ ਕਿ ਦੁਕਾਨਦਾਰ ਅਤੇ ਉਸਦੇ ਜਿਹੜਾ ਕਰਿੰਦਾ ਆ ਉਸ ਨੂੰ police ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਜਿਹੜੇ ਬਾਈ ਹਜ਼ਾਰ ਚਾਰ ਸੌ ਕੈਪਸੂਲ ਹੈ ਉਹਨਾਂ ਨੂੰ ਵੀ ਆਪਣੇ ਕਬਜ਼ੇ ਵਿੱਚ ਲਿਆ ਜਾਂਦਾ ਹੈ।